ਟਾਇਰ ਦੇਖੋ ਬਾਈ ਕਿੰਨਾ ਹੀ ਧਸੇ ਵਿੱਚ ਮਿੱਟੀ ਦੇ। ਕਿੰਨਾ ਲੱਗਿਆ? ਦੋ ਪੈਂਤੀ ਮਾਈ ਲਾ ਗਿਆ। ਹੈਂ? ਪਹਿਲਾ ਗੇੜਾ ਬਾਈ ਪੂਰਾ ਹੋ ਚੱਲਿਆ, ਵਧੀਆ ਚੱਲਿਆ ਟਰੈਕਟਰ ਜਾਣੀ ਕਿ। ਅਗਲਾ ਰਾਉਂਡ ਬਾਈ ਟਰੈਕਟਰ ਘੁੰਮਿਆ ਆਪਾਂ ਨੂੰ, ਠੀਕ ਆ ਗਿਆ। ਉੱਥੇ ਮੋੜ ਥੋੜਾ ਜਿਹਾ ਦਬਿਆ ਤਾ ਬਾਈ, ਉਰੇ ਠੀਕ ਆ। ਲਓ ਜੀ ਸੋਹਣਿਓ, ਵੇਟ ਆਪਣੇ ਰੱਖ ਲਏ, ਬੋਰੀਆਂ ਖੋਲਤੀਆਂ। ਬੋਰੀਆਂ ਦਾ ਚੱਕਰ ਐ ਤਾਂ ਨਾ ਹਵਾ ਨਹੀਂ ਤੀ ਪੈਂਦੀ ਰੇਡੀਏਟਰ ਨੂੰ। ਓ ਯਾਰ। ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਚੱਲੇ ਆਪਾਂ ਟੂਰਨਾਮੈਂਟ ਤੇ ਅਗਲੇ ਤੇ, ਤੇ ਆਪਣੇ ਨਾਲ ਰਵੀ ਵੀਰਾ ਜੀ। ਤੇ ਰਵੀ ਵੀਰਾ ਵਿਆਹ ਤੇ ਆਇਆ, ਥੋੜਾ ਲੇਟ ਹੋ ਗਿਆ। ਤੇ Karkaur ਪਿੰਡ ਆ, ਉੱਥੇ ਟੂਰਨਾਮੈਂਟ ਹੈ। ਵੈਸੇ ਮੈਨੂੰ ਲੱਗਦਾ ਆਪਣਾ ਨੰਬਰ ਲਾਸਟ ਵਿੱਚ ਹੀ ਹੈ। ਤੇ ਬਾਕੀ ਚਲੋ ਜਾ ਰਹੇ ਹਾਂ, ਦੇਖਦੇ। ਬਾਕੀ ਤੁਸੀਂ ਟੂਰਨਾਮੈਂਟ ਦੇਖੋ ਜਾ ਕੇ ਕਿਹੋ ਜਿਹਾ ਲੱਗਿਆ। ਠੀਕ ਹੈ ਜੀ। ਲਓ ਜੀ ਸੋਹਣੇ, ਆਪਾਂ ਪਹੁੰਚ ਗਏ ਮੈਦਾਨ ਦੇ ਵਿੱਚ ਪਿੰਡ Karkaur, ਤੇ ਉੱਥੇ ਸਾਹਮਣੇ ਐਂਟਰੀ ਆ ਜਿੱਥੇ ਆਲੀ ਸੀ ਦੇ ਵਿੱਚ ਐਂਟਰੀ। ਠੀਕ ਹੈ ਜੀ। ਤੇ ਬਾਕੀ ਆਪਣਾ Indofarm ਉਰੇ ਲੱਗਿਆ ਵਾ, ਜਿਹੜੇ ਉਹਨੇ ਉੱਪਰ ਬੈਠੇ ਆ। ਸੋਨੀ ਵੀਰਾ ਉਰੀ ਆ, ਰਵੀ ਵੀਰਾ ਗਿਆ ਵਾ ਟਰੈਕਟਰ ਖੜਾ ਹੋਣਾ ਸੱਤ ਸੌ ਪੈਂਤੀ। ਤੇ ਬਾਕੀ ਹੁਣ ਸੱਤ ਸੌ ਚੁਤਾਲੀ ਦਾ ਨੰਬਰ ਹੈ। ਮਿੱਟੀ ਬਹੁਤ ਭੱਸਲ ਹੈ ਬਾਈ, ਉਹ ਡੱਕ ਵਿੱਚੋਂ ਬਹੁਤ ਹੀ ਚੂਰਾ ਕਰਿਆ ਵਾ ਇਹਨਾਂ ਨੇ। ਟਰੈਕਟਰ ਥੋੜ੍ਹੇ ਜਿਹੇ ਔਖੇ ਹੀ ਚੱਲਦੇ ਆ। ਇੱਕ ਟਰੈਕਟਰ ਨੇ ਗੇੜਾ ਲਾਇਆ ਹਾਲ ਪੂਰਾ, ਤਿੰਨ ਚਾਰ ਚੱਲੇ, ਉਹਨਾਂ ਵਿੱਚੋਂ ਸਿਰਫ ਇੱਕ ਟਰੈਕਟਰ ਨੇ ਦੋ ਗੇੜੇ ਪੂਰੇ ਕਰੇ ਆ, ਬਾਕੀ ਤਾਂ ਅੱਧ ਵਿਚਾਲੇ ਹੀ ਖੜ ਗਏ। ਤੇ ਬਾਕੀ ਚਲੋ ਦੇਖਦੇ ਆ, ਆਪਣਾ ਨੰਬਰ ਥੋੜ੍ਹਾ ਜਿਹਾ ਲੇਟ ਆ। ਟਰੈਕਟਰ ਵੀ ਠੀਕ ਠੀਕ ਆ, ਪੈਂਤੀ ਚਾਲੀ ਟਰੈਕਟਰ ਹੋਣਗੇ। ਤੇ ਬਾਕੀ ਚਲੋ ਵਧੀਆ ਮਾਹੌਲ ਹੈ। ਉਹਦੇ ਬਾਈ ਅੱਠ ਸੌ ਜਾਂਦੇ ਵੇ ਉਹ ਕਰਦਾ ਪਟਾਕੇ ਮਰਾਉਂਦਾ। ਤੇ ਇੱਕ ਅਰਜਨ ਖੜਾ ਕੋਲੇ, ਤੇ ਆ ਬਾਈ ਇੱਕ ਨੇ ਫੋਰਡ ਤਿਆਰ ਕਰਾਇਆ ਵਾ, ਸੋਹਣਾ ਲੱਗਦਾ ਇਹ ਵੀ ਖੜਾ। ਤੇ ਬਾਕੀ ਹੁਣ ਚਲੋ ਦੇਖਦੇ ਆ ਮੈਦਾਨ ਵਿੱਚ ਕਿਆ ਹੁੰਦਾ। ਸੱਤ ਸੌ ਚੁਤਾਲੀ ਬਾਈ, Turbo Turbo ਲੱਗੀ ਹੋਈ ਆ, ਦੇਖਦੇ ਆ ਹੁਣ। ਚੌਥਾ ਲੋ ਛੜਿਆ ਬਾਈ ਨੇ, ਦੇਖਦੇ ਹੁਣ। ਇੱਦਾਂ ਜਦ ਗੇੜਾ ਆਉਂਗਾ ਨਾ ਫੇਰ ਦਿਖਾਉਂਗਾ ਤੁਹਾਨੂੰ। ਉੱਥੇ ਭੀੜ ਵੀ ਜ਼ਿਆਦਾ, ਦਿਖਣਾ ਵੀ ਨਹੀਂ ਹੈ ਉੱਥੇ ਸਮਾਰ ਕੇ। ਠੀਕ ਹੈ ਜੀ। ਨਹੀਂ ਬਈ ਤੁਰਿਆ ਨਹੀਂ ਹੈ। ਟਾਇਰ ਦੇਖੋ ਬਾਈ ਕਿੰਨਾ ਹੀ ਧਸੇ ਵਿੱਚ ਮਿੱਟੀ ਦੇ, ਬੜਾ ਔਖਾ ਚੱਲਦਾ ਟਰੈਕਟਰ ਬਾਬਿਓ। ਆਹ ਦੂਜੇ ਲੋਮਾ ਚੱਲਦਾ ਹੁਣ, ਦੂਜਾ ਹੀ ਆ।
ਅਗਲਾ ਰਾਊਂਡ ਬਾਈ ਟਰੈਕਟਰ ਘੁੰਮਿਆ ਆਪਾਂ ਨੂੰ, ਠੀਕ ਆ ਗਿਆ। ਉੱਥੇ ਮੋੜ ਥੋੜਾ ਜਿਹਾ ਦਬਿਆ ਤਾਂ ਬਾਈ, ਉਰੇ ਠੀਕ ਆ। ਉੱਦਾਂ ਦੇਖਿਆ ਬਾਬੇ ਤਿੰਨ ਸਿਲੰਡਰ ਟਰੈਕਟਰਾਂ ਦਾ ਕੰਮ ਨਹੀਂ ਹੈਗਾ ਟਰਾਲੀ ਟਰੂਲੀ ਵਾਲਾ। ਤਿੰਨ ਸਿਲੰਡਰ ਟਰੈਕਟਰ ਵਾਲੇ ਔਖੇ ਹੀ ਰਹਿੰਦੇ ਸਾਰੇ, ਬੜਾ ਗੇਅਰ ਨਹੀਂ ਫੜ ਹੁੰਦਾ ਉਹਨਾਂ ਤੇ। ਚਾਰਾਂ ਦਾ ਤਾਂ ਫਰਕ ਹੈਗਾ ਹੀ ਆ। ਇਹ ਚੱਲਦਾ ਬਾਈ ਅਰਜਨ ਹਰੀਪੁਰ ਵਾਲਿਆਂ ਦਾ ਛੇ ਸੌ ਪੰਜ। ਠੀਕ ਆ, ਟਰੈਕਟਰ ਰੁਕਿਆ ਨਹੀਂ ਹੈਗਾ।
ਚੱਲ ਯਾਰ, ਕਿੱਥੇ ਟਰੈਕਟਰ ਦਾ ਫੋਨ ਕਰਕੇ ਪੁੱਛ ਲੈ।
ਧੂੰਆਂ ਧਾਂ ਤਾਂ ਬਥੇਰਾ ਏ। ਦੂਜੇ ਗੇੜੇ ਟਰੈਕਟਰ ਸੌਖਾ ਰਹੂਗਾ, ਪਹਿਲੇ ਗੇੜੇ ਸਾਰੇ ਟਰੈਕਟਰ ਔਖੇ ਹੁੰਦੇ ਬਾਈ। ਦੇਖਦੇ ਹੁਣ ਚਲੋ। ਪਹਿਲਾ ਗੇੜਾ ਬਾਈ ਪੂਰਾ ਹੋ ਚੱਲਿਆ, ਵਧੀਆ ਚੱਲਿਆ ਟਰੈਕਟਰ ਜਾਣੀ ਕਿ। ਲਓ ਜੀ ਬਾਈ ਟਰੈਕਟਰ ਆ ਗਿਆ ਦੂਜੇ ਗੇੜੇ ਨੂੰ। ਗੇਟ ਤਕਰੀਬਨ ਬਾਈ ਤਿੰਨ ਚਾਰ ਬਦਲ ਲਏ। ਉਰੇ ਟਰੈਕਟਰ ਮੋੜਨਾ ਚਾਹੀਦਾ, ਉਰੇ ਉਰੇ ਸਹੀ ਰਹਿੰਦਾ। ਜੇ ਵੱਜ ਜਾਂਦਾ ਨਾ ਫਿਰ ਟਰੈਕਟਰ ਮੋੜਨਾ ਔਖਾ ਹੋ ਜਾਂਦਾ। ਉਰੇ ਸਹੀ ਆ। ਤਿੰਨ ਮਿੰਟ ਛੱਤੀ ਸੱਠ। ਲਓ ਜੀ ਬਾਬੇ, ਡੈਰ ਗਰੁੱਪ ਵਾਲਿਆਂ ਦਾ ਆਪਣਾ ਪੰਜ ਸੌ ਪਝੱਤਰ ਆ ਗਿਆ ਜੀ। ਪਝੱਤਰ ਹੈ ਕਿ ਪਚਾਸੀ ਆ ਉਹ? ਪੰਜ ਸੌ ਪਝੱਤਰ ਹੈ ਜੀ। ਇਹਦੇ ਵੀ ਚਾਲੇ ਦੇਖਦੇ ਹੁਣ ਕਿਆ ਕਰਦਾ ਬਾਈ।
ਲਓ ਜੀ, ਆ ਗਿਆ ਪੰਜ ਸੌ ਪਚੱਤਰ, ਪਹਿਲਾਂ ਗੇੜਾ ਪੂਰਾ ਕਰਦਾ ਹੋਇਆ। ਵਧੀਆ ਚੱਲਿਆ ਟਰੈਕਟਰ ਬਾਈ, ਪਰ ਆਇਆ ਦੋ ਟਾਇਰਾਂ ਬਾਈ ਇਹ, ਮੋਹਰਲੇ ਟਾਇਰ ਨਹੀਂ ਥੱਲੇ ਲਾਏ, ਐਦਾਂ ਹੀ ਆਇਆ ਸਟਾਰਟਿੰਗ ਤੇ ਹੁਣ ਤੱਕ। ਵਧੀਆ ਚਾਲ ਟਰੈਕਟਰ ਦੇ ਟਾਇਰ ਵਧੀਆ ਘੁੰਮਦੇ ਆ ਮਗਰਲੇ, ਸਭ ਕੁਝ ਸਹੀ ਆ। ਬਾਕੀ ਰੱਬ ਸੁੱਖ ਰੱਖੇ। ਆ ਗਿਆ ਜੀ ਦੂਜਾ ਗੇੜਾ ਲੈ ਕੇ, ਵਧੀਆ ਚਾਲ ਟਰੈਕਟਰ ਦੀ। ਓ ਯਾਰ, ਟਰੈਕਟਰ ਬਾਬੇ ਗਰਮ ਗਰਮ ਹੋ ਗਿਆ। ਆ ਗਿਆ ਦੂਜਾ ਰਾਉਂਡ ਬਾਈ, ਰਾਂਝਾ ਗਰੁੱਪ ਵਾਲਿਆਂ ਦਾ ਅਰਜਨ। ਦੂਜੇ ਰਾਉਂਡ 'ਚ ਸਪੀਡ ਵਧੀਆ ਹੈ। ਬੜਾ ਗੇਅਰ ਨਹੀਂ ਫੜਦਾ। ਤਿੰਨ ਚੁਤਾਲੀ। ਆਹ ਟਰੈਕਟਰ ਦੀ ਸਪੀਡ ਵੀ ਵਧੀਆ ਬਾਬੇ, ਆ ਪਹਿਲੀ ਵੇਲੇ ਚੱਲਿਆ ਹੁਣ ਤੱਕ। ਵਧੀਆ ਰਿਹਾ ਬਾਈ ਤੋਰਾ।
ਅਰਜਨ ਦਾ ਗੇੜਾ ਆ ਰਿਹਾ ਬਾਬੇ। ਬਾਕੀ ਆਪਾਂ ਆਪਣੇ ਟਰੈਕਟਰ ਪਾ ਬੋਰੀਆਂ ਤਾਰ ਕੇ ਨਾ ਆ ਬਾਈ ਨੂੰ ਵੇਟ ਚਾਹੀਦਾ ਤਾਂ ਡੀਜੀ ਟਰੈਕ ਵਾਲੇ ਨੂੰ ਪਾ ਰਹੇ ਆ। ਤੇ ਇੱਕ ਆਪਾਂ ਨੂੰ ਹਵਾ ਪੈਂਦੀ ਹੋ ਜੂ ਮੂਹਰੇ, ਹਵਾ ਪੈਣ ਨੂੰ ਘੱਟ ਹੈ ਨਾ ਰੇਡੀਏਟਰ ਦੇ, ਤਾਂ ਕਰਕੇ ਬੋਰੀਆਂ ਲਾਹਣ ਲੱਗ ਗਏ ਆਪਾਂ। ਤੇ ਬਾਕੀ ਟਰੈਕਟਰ ਆ ਰਿਹਾ ਜੀ ਅਰਜਨ ਛੇ ਸੌ ਪੰਜ। ਪਹਿਲਾ ਗੇੜਾ ਟਰੈਕਟਰ ਦਾ ਬਾਈ, ਵਧੀਆ ਚਾਲ ਹੈ। ਆ ਦੂਜਾ ਰਾਉਂਡ ਆ ਜੀ ਆ ਗਿਆ। ਸਪੀਡ ਤਾਂ ਵਧੀਆ ਟਰੈਕਟਰ ਦੀ, ਚੀਕਾ ਪੁਕਾ ਹੋਣ ਲੱਗ ਗਿਆ ਬਾਬੇ। ਤਿੰਨ ਮਿੰਟ ਦੋ ਸਕਿੰਟ ਦਾ ਟਾਈਮ ਹੈ ਬਾਈ ਅਰਜਨ ਦਾ, ਵਧੀਆ ਟਾਈਮ ਰਿਹਾ। ਆ ਚੱਲਦਾ ਸੱਜਣੋ ਪਹਿਲਾ ਗੇੜਾ। ਬੈਗ ਲੱਗ ਗਿਆ ਬਾਈ ਤੇ ਉਹੀ ਗਲਤੀ ਹੋ ਗਈ। ਆਪਣੇ ਵਾਲੀ ਗਲਤੀ ਕਰ ਗਿਆ ਬਾਈ, ਉਹ ਬੈਗ ਲਾ ਗਿਆ। ਇਹ ਤੀਜਾ ਹਾਈ ਲੱਗ ਗਿਆ ਮੇਰੇ ਖਿਆਲ ਨਾਲ।
ਚੱਲ ਰਿਹਾ ਗੁਰਦਾਸਪੁਰ ਏਰੀਏ ਦਾ ਟਰੈਕਟਰ ਆ। ਕਹਿੰਦੇ ਗੁਰਦਾਸਪੁਰੀਆ ਇਸ ਵੇਲੇ ਜਗਦੀਪ ਸਿੰਘ ਚੱਠਾ ਠੱਠੇ ਪਿੰਡ ਵਾਲਾ ਜੁੜਿਆ ਹੋਇਆ। ਸਾਡੀ ਜ਼ਿੰਦਗੀ ਦਾ ਬਹੁਤ ਹੀ ਪਿਆਰਾ ਵੀਰ ਆ ਜਗਦੀਪ ਸਿੰਘ ਕਹਿੰਦੇ ਚੱਠਾ, ਬਾਈ ਜਗਦੀਪ ਸਿੰਘ ਚੱਠਾ ਠੱਠੇ ਪਿੰਡ ਨਾਲ ਜੁੜਿਆ ਹੋਇਆ, ਜਿਹੜੇ ਪਿੰਡ ਦਾ ਸੁਖਮਨ ਪੰਦਰਾਂ ਪਝੱਤਰ ਵਾਲਾ ਸਾਡਾ ਵੀਰ ਭਾਵੇਂ ਕਿ ਸਾਡੇ ਵਿੱਚ ਨਹੀਂ ਰਿਹਾ, ਪਰ ਇਹਦੀਆਂ ਯਾਦਾਂ ਸਾਂਝੀਆਂ ਕਰਦੇ ਆ।
ਓਏ ਲਾਡੀ ਬਾਈ ਆ ਗਿਆ, ਓਏ ਪਿੱਪਾ ਆ ਗਿਆ, ਓ ਬੱਲੇ।
ਇਹਦਾ ਸਮਾਂ ਨੋਟ ਕਰੋ ਜੀ, ਤਿੰਨ ਮਿੰਟ ਸੈਂਤੀ ਸੈਕਿੰਡ ਉਣਹੱਤਰ ਮਾਈਕਰੋ ਜੀ, ਤਿੰਨ ਮਿੰਟ ਸੈਂਤੀ ਸੈਕਿੰਡ ਉਣਹੱਤਰ ਮਾਈਕਰੋ।
ਸੈਂਤੀ।
ਜਿਹੜਾ ਕੰਪਨੀ ਰੋਗ ਲੱਗਿਆ ਨਾ ਥੋੜਾ ਜਿਹਾ ਅਰਸ, ਉੱਥੇ ਕਿਤੇ ਨਾ
ਲਓ ਜੀ, ਆ ਗਿਆ ਪ੍ਰਗਟ ਦਾ ਟਰੈਕਟਰ ਬਾਈ।
ਅਰਸ਼ਪ੍ਰੀਤ ਸਿੰਘ ਅਮਰਤ ਫੈਵੀਕਾਲ ਉਹ ਪੁੱਜ ਹੋਏ ਆ। ਭਾਈ ਹੁਣ ਪੰਜ ਸੌ ਰੁਪਇਆ ਰਵੀ ਵੀਰੇ ਨਾਮ ਲਵਾਉਣਾ ਦਾ।
ਭਾਈ ਪ੍ਰਗਟ ਨੂੰ ਰੋਕ ਲਾ, ਟਰੈਕਟਰਾਂ ਦੇ ਗਰਾਊਂਡ ਦੇ ਵਿੱਚ ਟਰੈਕਟਰ ਹੈਗੇ ਨੇ, ਕਲੀ ਵੀ ਪਾਉਣੀ ਆ। ਇਹਦੇ ਵਿੱਚ ਪ੍ਰਗਟ
ਇੱਕ ਰਣਜੀਤ ਸਿੰਘ ਜੀ ਰੇੜੀ ਪ੍ਰਧਾਨ ਡੇਰਾ ਬਸੀ ਵਾਲੇ, ਉਹ ਵੀਰ ਰਣਜੀਤ ਸਿੰਘ ਜੀ। ਕੈਮਰਾਮੈਨ ਆਓ ਜੀ,
ਸਾਹਮਣੇ
ਇਧਰ ਸਨਮਾਨ ਕੀਤਾ ਨੇ, ਕੈਮਰਾਮੈਨ ਆਵੇ।
ਚੱਲ ਵੀ ਬੋਲਿਆ।
ਆ ਗਿਆ ਜੀ ਕੈਮਰਾਮੈਨ।
ਇਹ ਪੰਜੌਰ ਦਾ ਏਰੀਆ ਮੇਰੇ ਵੀਰੋ, ਪੰਚਕੂਲੇ ਦੀ ਗੱਲ ਕਰੀਏ, ਪੰਜੌਰ ਸੀਆਰਪੀਐਫ ਦਾ ਕਹਿੰਦੇ ਵੱਡਾ ਸੈਂਟਰ ਆ ਮੇਰੇ ਵੀਰੋ, ਉਸ ਏਰੀਏ ਤੋਂ ਪੁੱਜਿਆ ਹੋਇਆ ਇਹ ਕਹਿੰਦੇ ਪ੍ਰਗਟ ਸਿੰਘ ਆ।
ਗਿਆ ਗਿਆ ਗਿਆ। ਆਲਾ ਹੋਲਣ ਵਧੀਆ ਚੱਲਦਾ,
ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਸਪੀਡੀ ਦੇ ਨਾਲ ਬੱਲੇ ਬੱਲੇ ਕਰਵਾ ਰਿਹਾ, ਉਹ ਕਹਿੰਦੇ ਬੱਲੇ ਬੱਲੇ ਕਰਵਾ ਰਿਹਾ। ਇਹ ਮੰਜ਼ਿਲ ਵੱਲ ਨੂੰ ਚੱਲਦੇ ਆ ਰਾਹੀਆਂ ਦੇ ਵੈਰੀ ਦਾ, ਉਹ ਪ੍ਰਗਟ ਬੈਠਾ ਸੈਂਟ ਦਾ ਆਹ ਲੁੱਟਾਂ ਤੇ ਆ। ਤੇ ਹੁਣ ਕਿਤੇ ਨਾ ਗੱਭਰੂ ਇਹ ਗੱਲਾਂ ਸੁਣਦਾ ਸਾਡਾ ਬਾਲ ਕਹਿੰਦੇ ਸਾਡੇ ਜੱਗੀ ਸਰਪੰਚ ਸਾਹਿਬ ਬੇਰੀ ਦੀ ਗ੍ਰਾਮ ਪੰਚਾਇਤ ਹੈ, ਇਸ ਪੰਜ ਕਲੱਬ ਏਰੀਆ ਤੇ ਨਾਲ ਕਹਿੰਦੇ ਪੰਜੋਆ ਏਰੀਆ, ਵੀਰਾਂ ਦਾ ਧੰਨਵਾਦ ਕਰਦੇ ਆ ਜੀ।
ਆਓ ਸਾਹਮਣੇ
ਬਹੁਤ ਸੋਹਣਾ ਭੱਜਿਆ ਬਾਬੇ ਉਹ।
ਇਹ ਪ੍ਰਗਟਾ ਕਹਿੰਦੇ ਮੇਰੇ
ਆਪਣੇ ਏਰੀਆ ਮੈਂ ਤਾਂ ਕਰੰਟ ਫੜੇ ਲੈਂਦਾ ਬੰਦਾ।
ਇਹ ਕਹਿੰਦੇ ਤਰੰਗਾ, ਇਹ ਕਹਿੰਦੇ ਪਾਣੀ ਦਾ, ਇਹ ਪੰਜਾਬ ਵਾਲਾ ਪਾਣੀ ਦਾ ਮੁੰਡਾ, ਪੰਜਾਬ ਵਾਲਾ।
ਚਾਰ ਮਿੰਟ ਅਠਾਈ ਸੈਕਿੰਡ ਚੁਰਾਸੀ ਮਾਈਕਰੋ, ਚਾਰ ਮਿੰਟ ਜੱਗੀ ਸਰਪੰਚ ਜੀ।
ਚਾਰ ਅਠਾਈ। ਆਓ ਜੀ ਸੋਹਣੇ, ਵੇਟ ਆਪਾਂ ਨੇ ਰੱਖ ਲਏ, ਬੋਰੀਆਂ ਖੋਲਤੀਆਂ। ਬੋਰੀਆਂ ਦਾ ਚੱਕਰ ਐਂ ਤਾਂ ਨਾ ਹਵਾ ਨਹੀਂ ਤੀ ਪੈਂਦੀ ਰੇਡੀਏਟਰ ਨੂੰ। ਫਿਰ ਆਪਾਂ ਨੇ ਹੁਣ ਪਲੇਟਾਂ ਰੱਖ ਲਈਆਂ ਚਾਰ, ਪਚਵੰਜਾ ਕਿਲੋ ਦੀ ਇੱਕ ਆ, ਤਿੰਨ ਕੁਆਂਟਲ ਤੇ ਕਿੰਨਾ, ਤਿੰਨ ਕੁ ਹੋ ਗਿਆ ਤੀਹ,
ਤਿੰਨ ਪਤਾ ਨਹੀਂ ਕਿੰਨੇ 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 ਪਲੇਟ ਵਾਲੀ ਇਹ।
ਪਚਵੰਜਾ ਦੀ ਇੱਕ। ਹਾਂ,
ਦੋ ਅੱਸੀ ਅੱਸੀ ਦੀਆਂ। ਅੱਸੀ ਅੱਸੀ, ਇੱਕ ਸੌ ਸੱਠ, ਇੱਕ ਸੌ ਸੱਠ ਤੇ
ਥੱਲੇ ਵਾਲੀਆਂ ਬਾਈ ਅੱਸੀ ਦੀ। ਹਾਂ
ਜ਼ਿਆਦਾ ਵਜਨ ਹੋ ਗਿਆ।
ਇੱਕ ਸੌ ਦਸ,
ਹਾਂ, ਦੋ ਸੌ ਸੱਤਰ।
ਦੋ ਸੌ ਸੱਤਰ, ਤੇਰੇ ਹੁਣ ਪੰਜਾਹ ਕਿਲੋ ਦੇ ਵੱਧ ਬੋਰੀ ਹੋਊਗੀ।
ਹੂੰ, ਬਸ ਠੀਕ ਆ, ਯਾਨੀ ਕਿ ਬਥੇਰਾ ਵਜਨ ਹੋ ਗਿਆ।
ਤਿੰਨ ਵੀਹ ਹੋ ਗਿਆ ਇਹ।
ਬਸ ਠੀਕ ਹੈ, ਠੀਕ ਹੈ। ਤੇ ਬਾਈ ਬੋਰੀਆਂ ਆਪਾਂ ਨੇ ਰੱਖਤੀਆਂ, ਇਹ ਹਵਾ ਨਹੀਂ ਤੀ ਆਉਣ ਦਿੰਦੀਆਂ ਰੇਡੀਏਟਰ ਨੂੰ, ਤਾਂ ਕਰਕੇ ਪਲੇਟਾਂ ਪਾ ਲਈਆਂ ਹੁਣ। ਤੇ ਬਾਕੀ ਕਾਰਵਾਈ ਗਰਾਊਂਡ ਮਾ ਦੇਖਦੇ ਕਿਆ ਹੁੰਦੀ ਆ। ਵੀ ਆਪਣਾ ਅਸਤਰ ਵੀ ਤਿਆਰ ਹੋ ਗਿਆ, ਚੱਲਿਆ ਮੈਦਾਨ ਦੇ ਵਿੱਚ। ਤੇ ਇੱਧਰ ਗਿੱਲੀ ਲੈਂਡ ਟਰੈਕਟਰ ਆ ਰਿਹਾ ਬਾਈ। ਬਾਈ ਨੇ ਜੋੜ ਤਾਂ ਬਥੇਰਾ ਲਾਇਆ, ਬਾਕੀ ਦੇਖਦੇ ਹਾਂ ਹੁਣ। ਲਓ ਜੀ ਆ ਗਿਆ ਟਰਾਲੀ, ਪਾਉਂਦੇ ਆਪਾਂ ਹੁਣ ਜਾ ਕੇ, ਫਿਰ ਦੇਖਦੇ ਆਂ ਕਾਰਵਾਈ ਪੈਂਦੀ।
ਔਰ ਸਾਹਿਬ Indofarm ਦੀ ਰਵੀ ਜਿਹੜਾ ਹੁਣ ਟਰੈਕਟਰ ਦੌੜੇਗਾ, ਇਹ ਰਵੀ ਚਲਾਉਂਦਾ, ਪਾਇਲਟ ਰਵੀ ਹੈ। ਅਗਲਾ ਟਰੈਕਟਰ ਦੇ ਨਾਲ ਦੀ ਨਾਲ ਆਪਾਂ ਗਰਾਊਂਡ ਵਿੱਚ ਲੈ ਆਂਗੇ ਜਲਦੀ ਦੇ ਨਾਲ। ਅਗਲਾ ਟਰੈਕਟਰ ਵੀ ਆ ਜੀ Karkaur ਸਾਹਿਬ ਤੇ ਰਵੀ ਦਾ ਜਿਹੜਾ ਹੁਣ ਟਰੈਕਟਰ ਦੇ ਵਿੱਚ ਦੌੜ ਜਾ ਰਿਹਾ, ਰਵੀ ਚਲਾ ਰਿਹਾ। ਇੰਡੋ ਫਾਰਮ ਸ੍ਰੀ ਚਮਕੌਰ ਸਾਹਿਬ ਦੇ ਨਾਂ ਦੇ ਉੱਤੇ ਜਿਹੜਾ ਟਰੈਕਟਰ ਦੌੜਦਾ।
ਸ੍ਰੀ ਅਕਾਲ। ਆਓ ਜੀ, ਆਹ ਮੁੰਡੇ ਦਾ ਨਾਮ ਰਵੀ ਆ ਜਿਹੜਾ ਇਸ ਟਰੈਕਟਰ ਦਾ ਪਾਇਲਟ ਆ। ਡੀ ਪਚਵੰਜਾ Indofarm ਸ੍ਰੀ ਚਮਕੌਰ ਸਾਹਿਬ ਦਹਿਰ ਵਾਲੇ।
ਵਾਹ ਜੀ ਵਾਹ, ਗੁਰਜੰਟ ਸਿੰਘ ਜੀ।
ਦਹਿਰ ਪਿੰਡ ਦੇ ਵਿੱਚ ਤਿੰਨ ਮਿੰਟ ਬਾਰਾਂ ਸਕਿੰਟ ਦਾ ਕਾਫੀ ਲੰਬੇ ਟਾਈਮ ਦਾ ਜਿਹੜਾ ਹੋਇਆ ਸੀਗਾ।
ਲੈ ਵੀ ਲਾਡੀ ਬਾਈ, ਅਰਬਨ ਭੱਗੂ ਉੱਤੇ ਗੁਰਜੰਟ ਭੱਗੂ, ਇਹ ਕਹਿੰਦੇ ਜੀ ਆਹ ਟਰੈਕਟਰ ਲਾਉਣਾ ਤਾਂ ਇੱਕੀ ਹਜ਼ਾਰ ਦਿੱਤਾ ਜਾਵੇਗਾ, ਇੱਕੀ ਹਜ਼ਾਰ ਦਿੱਤਾ।
ਵਧੀਆ ਵਧੀਆ, ਆ ਗਿਆ ਆ ਗਿਆ ਬੱਬੇ ਆ ਗਿਆ।
Turbo
Turbo ਗਈ ਵੀਰੇ, ਚਲੋ ਕੋਈ ਨਹੀਂ। ਲਓ ਜੀ, Turbo ਕਰਤੀ ਚੇਂਜ, ਪੁਰਾਣੀ ਲਾਤੀ ਬਾਈ। ਹੁਣ ਸੀਟੀ ਮਾਰਦੀ ਆ ਨਾ ਸਰ ਸਰ। Turbo ਦਾ ਪਿਛਲਾ ਪਹਿਲਾਂ ਪੱਖਾ ਖਰਾਬ ਹੋ ਗਿਆ ਤਾਂ ਆ ਚੇਂਜ ਕਰਕੇ ਲਾਈ ਆ। ਲਓ ਜੀ, ਸ਼ੋਮਾ ਚਲਾਉਣ ਲੱਗੇ ਆ, ਦੇਖਦੇ ਹਾਂ ਹੁਣ।
ਬਾਈ ਵਿਆਹਪ੍ਰੀਤ ਸੰਧੂਰੀਆ ਤੇ ਜਗਦੀਪ ਸੰਧੂਰੀਆ, ਉਹਨਾਂ ਵੀਰਾਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ।
ਵਧੀਆ ਜਾ ਰਿਹਾ ਬਾਬਿਓ, ਵਧੀਆ ਟਾਈਮ ਨਾਲ ਰਾਉਂਡ ਲੱਗ ਗਿਆ ਪਹਿਲਾਂ। ਹੁਣ ਛੱਡੂ ਝੋਟਾ ਅਗਲਾ ਗੇਰ। ਫੜ ਲਈ ਫੜ ਲਈ ਫੜ ਲਈ ਰੇਸ ਫੜ ਲਈ ਮੁੰਡਿਓ। ਤੇ ਗਿਆ ਗੋਲੀ ਹੋ ਗਏ। ਆ ਗਿਆ ਆ ਗਿਆ ਆ ਗਿਆ।
ਲਓ ਜੀ, ਹੋ ਗਿਆ। ਦੇਖਦੇ ਹੁਣ ਕਿੰਨਾ ਹੋ ਗਿਆ ਟਾਈਮ। ਮੈਂ ਤਾਂ ਆਪ ਨਹੀਂ ਭੱਜ ਹੋਇਆ ਬਾਈ। ਕਿੰਨਾ ਲੱਗ ਗਿਆ?
ਦੋ ਪੈਂਤੀ।
ਹੈਂ, ਐਨੀ ਛੇਤੀ ਲੱਗ ਗਿਆ? ਬੱਲੇ, ਦੋ ਪੈਂਤੀ ਲਾ ਗਿਆ ਬਾਈ। ਦੋ ਪੈਂਤੀ ਚ ਸ਼ੋ ਮੈਚ Indofarm।
ਕਿੰਨਾ ਲੱਗਿਆ?
ਦੋ ਪੈਂਤੀ ਮੈਂ ਹੀ ਲਾ ਗਿਆ।
ਹੈਂ? ਚਲੋ ਕੋਈ ਨਹੀਂ।
ਤਜਰਬਾ ਹੀ ਆਇਆ।